ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੀ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਜੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੀ, ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ। ਪਰਮਾਤਮਾ ਨੇ ਇਹੀ ਕਹਿਣਾ ਚਾਹੁੰਦੇ ਆ ਜੀ, ਬਸ ਜਿਵੇਂ ਇਕੱਠੇ ਹੋ ਕੇ ਅਣਥੱਕ ਹੋ ਕੇ ਮਾਈਆਂ ਨੇ ਸੇਵਾ ਕਰੀ ਆ, ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ, ਇਕੱਠਾ ਕਰਕੇ ਫਿਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ। ਮੀਂਹ ਪੈਣਾ ਚਾਹੀਦਾ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ, ਮੀਂਹ ਵਾਸੇ ਤੇਰੀ ਰਹਿਮਤ ਦਾ, ਵੀ ਮੀਂਹ ਪੈਣਾ ਚਾਹੀਦਾ ਜੀ।
ਸਾਨੂੰ ਆਏਂ ਆ ਵੀ ਬੇਟਾ ਵੀ ਭੈਣਾਂ, ਧੀਆਂ, ਕੁਮਾਰੀਆਂ, ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਮਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੀਆਂ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ। ਪਿਆਰ ਵੀ ਵੱਧਦਾ ਜੀ, ਇਕੱਠੀਆਂ ਹੋਈਆਂ ਨੇ ਜਦ ਤੜਕੇ ਦੀਆਂ ਬੀਬੀਆਂ ਸਾਰੀਆਂ, ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ, ਜਿਹੜੀ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ, ਦੂਜੀ ਦੂਜੀ ਦੀ ਸਹੇਲੀ ਬਣੂਗੀ, ਪਿਆਰ ਵਧੂਗਾ, ਗਾਹਾਂ ਨੂੰ ਇਹਨਾਂ ਨੂੰ, ਅਗਲੀ ਪੀੜ੍ਹੀ ਨੂੰ, ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਇਹ ਗੁੱਡੀ ਫੂਕੀ ਨੇ।
ਅਸੀਂ ਜੀ ਆਹ ਰਲ ਮਿਲ ਕੇ ਅਸੀਂ ਰਾਸ਼ਨ ਇਕੱਠਾ ਕਰਿਆ ਜੀ, ਘਰ ਘਰ ਫਿਰ ਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ, ਸਾਰੇ ਫਿਰ ਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ। ਬਹੁਤ ਗਰਮੀ ਹੈ, ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।